ਪ੍ਰਿਅੰਕਾ ਗਾਂਧੀ ਆਪਣੇ ਬੱਚਿਆਂ ਦੇ ਨਾਲ ਤੇ ਆਪਣੇ ਪਤੀ ਦੇ ਨਾਲ Vote ਪਾਉਣ ਪਹੁੰਚੇ ਨੇ ਤੇ ਉੱਥੇ ਹੀ ਕਾਂਗਰਸ ਨੇਤਾ ਰਾਹੁਲ ਗਾਂਧੀ ਜਿਹੜੇ ਬਾਹਰ ਪੋਲਿੰਗ ਬੂਥ ਦੇ ਬਾਹਰ ਇੰਤਜ਼ਾਰ ਕਰਦੇ ਹੋਏ ਨਜ਼ਰ ਆਏ ਨੇ। ਜਿਹੜੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉਸ ਦੇ ਵਿੱਚ ਰਿਹਾਨ ਵਾਡਰਾ, ਪ੍ਰਿਅੰਕਾ ਗਾਂਧੀ ਦੇ ਬੇਟੇ, ਤੇ ਮਿਰਾਇਆ ਵਾਡਰਾ, ਉਹਨਾਂ ਦੀ ਬੇਟੀ ਵੀ ਮੌਜੂਦ ਨੇ। ਤਸਵੀਰਾਂ ਦਾ ਇੱਕ ਵਾਰ ਫਿਰ ਰੁਖ ਕਰ ਲੈਂਦੇ ਹਾਂ। ਪ੍ਰਿਅੰਕਾ ਗਾਂਧੀ ਆਪਣੇ ਬੱਚਿਆਂ ਦੇ ਨਾਲ ਤੇ ਆਪਣੇ ਪਤੀ ਦੇ ਨਾਲ Vote ਪਾਉਣ ਪਹੁੰਚੇ ਨੇ ਤੇ ਉੱਥੇ ਹੀ ਕਾਂਗਰਸ ਨੇਤਾ ਰਾਹੁਲ ਗਾਂਧੀ ਜਿਹੜੇ ਬਾਹਰ ਪੋਲਿੰਗ ਬੂਥ ਦੇ ਬਾਹਰ ਇੰਤਜ਼ਾਰ ਕਰਦੇ ਹੋਏ ਨਜ਼ਰ ਆਏ ਨੇ। ਜਿਹੜੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉਸ ਦੇ ਵਿੱਚ ਰਿਹਾਨ ਵਾਡਰਾ, ਪ੍ਰਿਅੰਕਾ ਗਾਂਧੀ ਦੇ ਬੇਟੇ, ਤੇ ਮਿਰਾਇਆ ਵਾਡਰਾ, ਉਹਨਾਂ ਦੀ ਬੇਟੀ ਵੀ ਮੌਜੂਦ ਨੇ। ਤਸਵੀਰਾਂ ਦਾ ਇੱਕ ਵਾਰ ਫਿਰ ਰੁਖ ਕਰ ਲੈਂਦੇ ਹਾਂ। ਪ੍ਰਿਅੰਕਾ ਗਾਂਧੀ ਆਪਣੇ ਬੱਚਿਆਂ ਦੇ ਨਾਲ ਤੇ ਆਪਣੇ ਪਤੀ ਦੇ ਨਾਲ Vote ਪਾਉਣ ਪਹੁੰਚੇ ਨੇ ਤੇ ਉੱਥੇ ਹੀ ਕਾਂਗਰਸ ਨੇਤਾ ਰਾਹੁਲ ਗਾਂਧੀ ਜਿਹੜੇ ਬਾਹਰ ਪੋਲਿੰਗ ਬੂਥ ਦੇ ਬਾਹਰ ਇੰਤਜ਼ਾਰ ਕਰਦੇ ਹੋਏ ਨਜ਼ਰ ਆਏ ਨੇ। ਜਿਹੜੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉਸ ਦੇ ਵਿੱਚ ਰਿਹਾਨ ਵਾਡਰਾ, ਪ੍ਰਿਅੰਕਾ ਗਾਂਧੀ ਦੇ ਬੇਟੇ, ਤੇ ਮਿਰਾਇਆ ਵਾਡਰਾ, ਉਹਨਾਂ ਦੀ ਬੇਟੀ ਵੀ ਮੌਜੂਦ ਨੇ। ਤਸਵੀਰਾਂ ਦਾ ਇੱਕ ਵਾਰ ਫਿਰ ਰੁਖ ਕਰ ਲੈਂਦੇ ਹਾਂ। ਪ੍ਰਿਅੰਕਾ ਗਾਂਧੀ ਆਪਣੇ ਬੱਚਿਆਂ ਦੇ ਨਾਲ ਤੇ ਆਪਣੇ ਪਤੀ ਦੇ ਨਾਲ Vote ਪਾਉਣ ਪਹੁੰਚੇ ਨੇ ਤੇ ਉੱਥੇ ਹੀ ਕਾਂਗਰਸ ਨੇਤਾ ਰਾਹੁਲ ਗਾਂਧੀ ਜਿਹੜੇ ਬਾਹਰ ਪੋਲਿੰਗ ਬੂਥ ਦੇ ਬਾਹਰ ਇੰਤਜ਼ਾਰ ਕਰਦੇ ਹੋਏ ਨਜ਼ਰ ਆਏ ਨੇ। ਜਿਹੜੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉਸ ਦੇ ਵਿੱਚ ਰਿਹਾਨ ਵਾਡਰਾ, ਪ੍ਰਿਅੰਕਾ ਗਾਂਧੀ ਦੇ ਬੇਟੇ, ਤੇ ਮਿਰਾਇਆ ਵਾਡਰਾ, ਉਹਨਾਂ ਦੀ ਬੇਟੀ ਵੀ ਮੌਜੂਦ ਨੇ। ਤਸਵੀਰਾਂ ਦਾ ਇੱਕ ਵਾਰ ਫਿਰ ਰੁਖ ਕਰ ਲੈਂਦੇ ਹਾਂ। ਪ੍ਰਿਅੰਕਾ ਗਾਂਧੀ ਆਪਣੇ ਬੱਚਿਆਂ ਦੇ ਨਾਲ ਤੇ ਆਪਣੇ ਪਤੀ ਦੇ ਨਾਲ Vote ਪਾਉਣ ਪਹੁੰਚੇ ਨੇ ਤੇ ਉੱਥੇ ਹੀ ਕਾਂਗਰਸ ਨੇਤਾ ਰਾਹੁਲ ਗਾਂਧੀ ਜਿਹੜੇ ਬਾਹਰ ਪੋਲਿੰਗ ਬੂਥ ਦੇ ਬਾਹਰ ਇੰਤਜ਼ਾਰ ਕਰਦੇ ਹੋਏ ਨਜ਼ਰ ਆਏ ਨੇ। ਜਿਹੜੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉਸ ਦੇ ਵਿੱਚ ਰਿਹਾਨ ਵਾਡਰਾ, ਪ੍ਰਿਅੰਕਾ ਗਾਂਧੀ ਦੇ ਬੇਟੇ, ਤੇ ਮਿਰਾਇਆ ਵਾਡਰਾ, ਉਹਨਾਂ ਦੀ ਬੇਟੀ ਵੀ ਮੌਜੂਦ ਨੇ। ਤਸਵੀਰਾਂ ਦਾ ਇੱਕ ਵਾਰ ਫਿਰ ਰੁਖ ਕਰ ਲੈਂਦੇ ਹਾਂ। ਪ੍ਰਿਅੰਕਾ ਗਾਂਧੀ ਆਪਣੇ ਬੱਚਿਆਂ ਦੇ ਨਾਲ ਤੇ ਆਪਣੇ ਪਤੀ ਦੇ ਨਾਲ Vote ਪਾਉਣ ਪਹੁੰਚੇ ਨੇ ਤੇ ਉੱਥੇ ਹੀ ਕਾਂਗਰਸ ਨੇਤਾ ਰਾਹੁਲ ਗਾਂਧੀ ਜਿਹੜੇ ਬਾਹਰ ਪੋਲਿੰਗ ਬੂਥ ਦੇ ਬਾਹਰ ਇੰਤਜ਼ਾਰ ਕਰਦੇ ਹੋਏ ਨਜ਼ਰ ਆਏ ਨੇ। ਜਿਹੜੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉਸ ਦੇ ਵਿੱਚ ਰਿਹਾਨ ਵਾਡਰਾ, ਪ੍ਰਿਅੰਕਾ ਗਾਂਧੀ ਦੇ ਬੇਟੇ, ਤੇ ਮਿਰਾਇਆ ਵਾਡਰਾ, ਉਹਨਾਂ ਦੀ ਬੇਟੀ ਵੀ ਮੌਜੂਦ ਨੇ। ਤਸਵੀਰਾਂ ਦਾ ਇੱਕ ਵਾਰ ਫਿਰ ਰੁਖ ਕਰ ਲੈਂਦੇ ਹਾਂ। ਪ੍ਰਿਅੰਕਾ ਗਾਂਧੀ ਆਪਣੇ ਬੱਚਿਆਂ ਦੇ ਨਾਲ ਤੇ ਆਪਣੇ ਪਤੀ ਦੇ ਨਾਲ Vote ਪਾਉਣ ਪਹੁੰਚੇ ਨੇ ਤੇ ਉੱਥੇ ਹੀ ਕਾਂਗਰਸ ਨੇਤਾ ਰਾਹੁਲ ਗਾਂਧੀ ਜਿਹੜੇ ਬਾਹਰ ਪੋਲਿੰਗ ਬੂਥ ਦੇ ਬਾਹਰ ਇੰਤਜ਼ਾਰ ਕਰਦੇ ਹੋਏ ਨਜ਼ਰ ਆਏ ਨੇ। ਜਿਹੜੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉਸ ਦੇ ਵਿੱਚ ਰਿਹਾਨ ਵਾਡਰਾ, ਪ੍ਰਿਅੰਕਾ ਗਾਂਧੀ ਦੇ ਬੇਟੇ, ਤੇ ਮਿਰਾਇਆ ਵਾਡਰਾ, ਉਹਨਾਂ ਦੀ ਬੇਟੀ ਵੀ ਮੌਜੂਦ ਨੇ। ਤਸਵੀਰਾਂ ਦਾ ਇੱਕ ਵਾਰ ਫਿਰ ਰੁਖ ਕਰ ਲੈਂਦੇ ਹਾਂ। ਪ੍ਰਿਅੰਕਾ ਗਾਂਧੀ ਆਪਣੇ ਬੱਚਿਆਂ ਦੇ ਨਾਲ ਤੇ ਆਪਣੇ ਪਤੀ ਦੇ ਨਾਲ Vote ਪਾਉਣ ਪਹੁੰਚੇ ਨੇ ਤੇ ਉੱਥੇ ਹੀ ਕਾਂਗਰਸ ਨੇਤਾ ਰਾਹੁਲ ਗਾਂਧੀ ਜਿਹੜੇ ਬਾਹਰ ਪੋਲਿੰਗ ਬੂਥ ਦੇ ਬਾਹਰ ਇੰਤਜ਼ਾਰ ਕਰਦੇ ਹੋਏ ਨਜ਼ਰ ਆਏ ਨੇ। ਜਿਹੜੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉਸ ਦੇ ਵਿੱਚ ਰਿਹਾਨ ਵਾਡਰਾ, ਪ੍ਰਿਅੰਕਾ ਗਾਂਧੀ ਦੇ ਬੇਟੇ, ਤੇ ਮਿਰਾਇਆ ਵਾਡਰਾ, ਉਹਨਾਂ ਦੀ ਬੇਟੀ ਵੀ ਮੌਜੂਦ ਨੇ। ਤਸਵੀਰਾਂ ਦਾ ਇੱਕ ਵਾਰ ਫਿਰ ਰੁਖ ਕਰ ਲੈਂਦੇ ਹਾਂ। ਪ੍ਰਿਅੰਕਾ ਗਾਂਧੀ ਆਪਣੇ ਬੱਚਿਆਂ ਦੇ ਨਾਲ ਤੇ ਆਪਣੇ ਪਤੀ ਦੇ ਨਾਲ Vote ਪਾਉਣ ਪਹੁੰਚੇ ਨੇ ਤੇ ਉੱਥੇ ਹੀ ਕਾਂਗਰਸ ਨੇਤਾ ਰਾਹੁਲ ਗਾਂਧੀ ਜਿਹੜੇ ਬਾਹਰ ਪੋਲਿੰਗ ਬੂਥ ਦੇ ਬਾਹਰ ਇੰਤਜ਼ਾਰ ਕਰਦੇ ਹੋਏ ਨਜ਼ਰ ਆਏ ਨੇ। ਜਿਹੜੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉਸ ਦੇ ਵਿੱਚ ਰਿਹਾਨ ਵਾਡਰਾ, ਪ੍ਰਿਅੰਕਾ ਗਾਂਧੀ ਦੇ ਬੇਟੇ, ਤੇ ਮਿਰਾਇਆ ਵਾਡਰਾ, ਉਹਨਾਂ ਦੀ ਬੇਟੀ ਵੀ ਮੌਜੂਦ ਨੇ। ਤਸਵੀਰਾਂ ਦਾ ਇੱਕ ਵਾਰ ਫਿਰ ਰੁਖ ਕਰ ਲੈਂਦੇ ਹਾਂ। ਪ੍ਰਿਅੰਕਾ ਗਾਂਧੀ ਆਪਣੇ ਬੱਚਿਆਂ ਦੇ ਨਾਲ ਤੇ ਆਪਣੇ ਪਤੀ ਦੇ ਨਾਲ Vote ਪਾਉਣ ਪਹੁੰਚੇ ਨੇ ਤੇ ਉੱਥੇ ਹੀ ਕਾਂਗਰਸ ਨੇਤਾ ਰਾਹੁਲ ਗਾਂਧੀ ਜਿਹੜੇ ਬਾਹਰ ਪੋਲਿੰਗ ਬੂਥ ਦੇ ਬਾਹਰ ਇੰਤਜ਼ਾਰ ਕਰਦੇ ਹੋਏ ਨਜ਼ਰ ਆਏ ਨੇ। ਜਿਹੜੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉਸ ਦੇ ਵਿੱਚ ਰਿਹਾਨ ਵਾਡਰਾ, ਪ੍ਰਿਅੰਕਾ ਗਾਂਧੀ ਦੇ ਬੇਟੇ, ਤੇ ਮਿਰਾਇਆ ਵਾਡਰਾ, ਉਹਨਾਂ ਦੀ ਬੇਟੀ ਵੀ ਮੌਜੂਦ ਨੇ। ਤਸਵੀਰਾਂ ਦਾ ਇੱਕ ਵਾਰ ਫਿਰ ਰੁਖ ਕਰ ਲੈਂਦੇ ਹਾਂ।